ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਮਾਂ ਚੜੱਕ ਪਿੰਡ ਤੋਂ ਆ ਟੀਚਰ ਰਿਟਾਇਰ ਆ ਮਾਤਾ ਇਹਨਾਂ ਦੇ ਦੋ ਬੇਟੇ ਆ ਦੋਨੇ ਬਹੂਆਂ ਔਰ ਉਹਨਾਂ ਦੇ ਅੱਗੋਂ ਬੱਚੇ ਸਾਰੇ ਕੈਲਗਣੀ ਚ ਰਹਿੰਦੇ ਸੀ ਬੜੇ ਖੁਸ਼ੀਆਂ ਤੇ ਖੇੜਿਆਂ ਨਾਲ ਜੀਵਨ ਬਤੀਤ ਕਰਦੇ ਸੀ ਉੱਥੇ ਕੰਸਟਰਕਸ਼ਨ ਦਾ ਕੰਮ ਸੀ ਬੱਚਿਆਂ ਦਾ ਉਹ ਬੱਚੇ ਦੋਨੋਂ ਮੈਂਟਲੀ ਅਫਸੈਟ ਹੋ ਗਏ ਉਹਨਾਂ ਦੀ ਵਾਈਫਸ ਨੇ ਜਿਹੜੀਆਂ ਉਹਨਾਂ ਤੋਂ ਅਲੱਗ ਹੋ ਗਈਆਂ ਨੇ ਬੱਚੇ ਵੀ ਅਲੱਗ ਹੋ ਗਏ ਨੇ ਹੁਣ ਉਹ ਦੋਨੋਂ ਹੀ ਮੈਂਟਲੀ ਸਿਕ ਹੋ ਗਏ ਨੇ ਸੜਕਾਂ ਤੇ ਰਹਿੰਦੇ ਨੇ ਇੱਧਰ ਉੱਧਰ ਤੁਰੇ ਫਿਰਦੇ ਨੇ ਗੁਰਦੁਆਰਾ ਸਾਹਿਬ ਆ ਜਿਹੜਾ ਦਸ਼ਮੇਸ਼ ਕਲਚਰ ਗੁਰਦੁਆਰਾ ਸਕੈਲਗਰੀ ਸ਼ਹਿਰ ਦੇ ਵਿੱਚ ਸੈਂਟਰ 'ਚ ਉੱਥੇ ਆਉਂਦੇ ਨੇ ਪ੍ਰਸ਼ਾਦਾ ਪਾਣੀ ਛਕਣ ਗੁਰੂ ਘਰ ਜਿਹੜਾ ਮਾਰਨ ਇੱਕ ਉੱਥੇ ਆਂਟੀ ਅੰਕਲ ਦਾ ਘਰ ਆ ਉਹਨਾਂ ਦੇ ਘਰ ਉਹ ਕੰਮ ਕਰਦੇ ਸੀਗੇ ਉਹਨਾਂ ਦਾ ਘਰ ਬਣਾਇਆ ਉਹਨਾਂ ਨੇ ਉੱਥੇ ਉਹਨਾਂ ਦਾ ਸਮਾਨ ਪਿਆ ਸਾਰਾ ਜਿਵੇਂ ਸੰਦ ਜਿਹੜੇ ਮਸ਼ੀਨਾ ਮਸ਼ੂਨਾ ਹੋਰ ਕੋਆਂਟੀ ਅੰਕਲ ਦੱਸਦੇ ਰਹਿੰਦੇ ਸੀ ਸਾਨੂੰ ਮਾਤਾ ਜੀ ਨੂੰ ਵੀ ਉਹ ਠੀਕ ਆ ਆਉਂਦੇ ਆ ਹੁਣ ਆਂਟੀ ਅੰਕਲ ਨਾਲ ਅਸੀਂ ਵੀ ਗੱਲ ਕੀਤੀ ਆ ਸਾਨੂੰ ਵੀ ਕੋਈ ਬੜੀ ਜਾਣਕਾਰੀ ਵੀ ਆਂਟੀ ਕਹਿੰਦੇ ਜੀ ਆ ਕੇ ਤਾਂ ਅਸੀਂ ਦੱਸਾਂਗੇ ਤੁਹਾਨੂੰ ਹਨਾ ਪਰ ਉਹ ਬੱਚਿਆਂ ਦਾ ਹੁਣ ਕੋਈ ਲਿੰਕ ਨਹੀਂ ਬਣ ਰਿਹਾ ਪਤਾ ਨਹੀਂ ਕਰ پا ਰਹੇ ਅਸੀਂ ਵੀ ਉਹ ਕਿੱਥੇ ਨੇ ਉਹ ਕਿਹੜੀ ਹਾਲਤ 'ਚ ਨੇ ਮਾਂ ਹੁਣ ਬਹੁਤ ਜ਼ਿਆਦਾ ਟੈਨਸ਼ਨ 'ਚ ਆ ਕਿਉਂਕਿ ਦੋ ਪੁੱਤਾਂ ਦੋਨੇ ਹੀ ਕੈਲਗਰੀ ਸ਼ਹਿਰ 'ਚ ਕੈਨੇਡਾ ਦੇ ਵਿੱਚ ਅੱਜ ਉਹ ਮੈਂਟਲੀ ਐਬਸੈਂਟ ਹੋ ਕੇ ਘਰੋਂ ਬੇਕਾਰ ਹੋ ਕੇ ਘੁੰਮ ਰਹੇ ਨੇ ਅਸੀਂ ਚਾਹੁੰਦੇ ਆ ਵੀ ਉਹ ਵਾਪਸ ਇੰਡੀਆ ਆ ਜਾਣ ਇੱਥੇ ਆਪਣੀ ਮਾਂ ਕੋਲੇ ਉਹਨਾਂ ਦਾ ਟ੍ਰੀਟਮੈਂਟ ਕਰਾ ਸਕਦੇ ਆ ਆਪਾਂ ਕਿਉਂਕਿ ਉੱਥੇ ਇਕੱਲੇ ਰਹਿ ਰਹੇ ਨੇ ਇੱਕ ਜਿਵੇਂ ਆ ਮੈਰੋਵਾਨਾ ਵਗੈਰਾ ਭੰਗ ਵਗੈਰਾ ਜਿਹੜੀ ਚੱਲਦੀ ਹੈ ਅੱਜਕੱਲ ਉਹ ਸਾਰੀਆਂ ਚੀਜ਼ਾਂ ਬੰਦੇ ਦਾ ਦਿਮਾਗ ਵੈਸੀ ਚੱਕ ਲੈਂਦੀ ਹੈ ਇੱਕ ਇਕੱਲਾਪਨ ਔਰ ਕੈਨੇਡਾ ਦੇ ਵਿੱਚ ਤਾਂ ਵੈਸੀ ਹੀ ਆਪਸ ਵਿੱਚ ਲੋਕਾਂ ਦੇ ਕਨੈਕਸ਼ਨ ਬਹੁਤ ਘੱਟ ਆ ਲਿੰਕ ਘੱਟ ਆ ਸੋਸ਼ਲ ਜ਼ਿੰਦਗੀ ਉਸ ਤਰੀਕੇ ਨਾਲ ਨਹੀਂ ਹੈਗੀ ਜਿਸ ਤਰ੍ਹਾਂ ਆਪਣੀ ਇੰਡੀਆ 'ਚ ਆ ਉਹਨਾਂ ਦੇ ਨਾਮ ਕੀ ਕੀ ਆ ਵੱਡੇ ਨਰਾਜਦੀਪ ਛੋਟਾ ਹਰਦੀਪ ਵੱਡੇ ਦਾ ਨਰਾਜਦੀਪ ਸਿੰਘ ਆ ਛੋਟਾ ਹਰਦੀਪ ਸਿੰਘ ਸੰਨ ਉਹ ਹਰਜਿੰਦਰ ਸਿੰਘ ਪਿੰਡ ਜਿਹੜਾ ਇੱਕ ਪਿੰਡ ਆ ਮੋਗਾ ਜ਼ਿਲ੍ਹਾ ਉੱਥੇ ਕੈਲਗਰੀ ਰਹਿੰਦੇ ਸੀ ਮਾ ਹਨਾ ਠੀਕ ਆ ਤੁਸੀਂ ਕਿਹੜੇ ਸਾਲ ਚ ਗਏ ਸੀ ਮਾ ਕੈਲਗਰੀ ਉਹ ਉਹ ਹਸਪਤਾਲੇ ਚਲੇ ਗਏ ਹੋਏ ਇੱਥੋਂ ਅਸੀਂ 9 ਚ ਗਏ ਸੀ ਜਿਹੜੇ 10 ਚ ਕੈਲਗਰੀ ਹੋਤੀ ਤੁਸੀਂ ਨਾਲ ਹੀ ਗਏ ਸੀ ਉਦੋਂ ਗਈ ਮੈਂ ਸੀ ਛੱਡ ਕੇ ਮੈਂ ਨਹੀਂ ਤੁਸੀਂ 10 ਚ ਗਏ ਸੀ ਕਿ 9 ਚ ਗਏ 9 ਚ ਗਏ ਸੀ 17 11 2009 17 11 2009 ਤੁਸੀਂ ਇੱਥੋਂ ਗਏ ਤਿੰਨੋਂ ਵਾਂ ਪੁੱਤ ਫੈਮਿਲੀ ਕੇਸ ਚ ਗਏ ਸੀ ਮੇਰੇ ਨਾਲ ਨਹੀਂ ਥੋਡੇ ਨਾਲ ਹੀ ਗਏ ਸੀ ਔਰ ਉਸ ਤੋਂ ਬਾਅਦ ਤੁਸੀਂ ਵਾਪਸ ਆ ਗਏ ਕਿਉਂਕਿ ਤੁਸੀਂ ਪੜਾਉਂਦੇ ਸੀ ਇੱਥੇ ਤੁਸੀਂ ਉੱਥੋਂ ਨਾ ਤੁਸੀਂ ਪੀਆਰ ਲਈ ਤੁਸੀਂ ਸਿਰਫ ਗਏ ਰਿਹਾ ਪੀਆਰ ਲਈ ਗਏ ਪੀਆਰ ਹੀ ਸੀਗੇ ਸ਼ਾ ਤੁਸੀਂ ਯਾਨੀ ਕਿ ਕਿੰਨਾ ਟਾਈਮ ਰਹਿ ਕੇ ਮੁੜੇ ਆਏ ਸੀ ਮਾਂ ਫਿਰ ਸਾਵਾ ਮਹੀਨੇ ਚ ਰਹਿ ਗਏ ਸੀ ਉੱਥੋਂ ਤੇ ਰਿਆ ਨਹੀਂ ਗਿਆ ਬੰਦ ਕੀ ਦਿੱਕਤ ਆ ਗਈ ਤੁਹਾਨੂੰ ਇਹ ਬੰਦ ਨਹੀਂ ਰਿਹਾ ਯਾਰ ਅੰਦਰ ਅੱਛਾ ਉੱਥੋਂ ਰਹਿ ਨਹੀਂ ਸੀ ਹੁੰਦਾ ਘਬਰਾਹਟ ਹੁੰਦੀ ਸੀ ਪ੍ਰੋਬਲਮ ਆਉਂਦੀ ਸੀ ਹੈ ਜਿਹੜਾ ਮੀਨਰ ਹੀ ਰੋਕ ਹੀ ਅੰਦਰ ਰਹੀ ਸੀ ਅਚਨ ਉਹਦੇ ਰਿੰਡਿਸ਼ ਉੱਤੇ ਬੇਸ ਮੜਦੀ ਰੰਦੇ ਸੀ ਠੀਕ ਆ ਮਾਂ ਫਿਰ ਉਸ ਤੋਂ ਬਾਅਦ ਤੁਸੀਂ ਆ ਗਏ 209 ਦੇ ਵਿੱਚ ਉਦੋਂ ਮੁੜ ਕੇ ਇਹ ਉੱਥੇ ਮੇਰੇ ਚਾਚੇ ਦਾ ਫੋਟਾ ਸੀ ਕਹਿਣ ਲਈ ਉਹ ਨਹੀਂ ਥੱਲੇ ਸਾਡੇ ਕੋਈ ਆਦੇ ਨਹੀਂ ਦੀ ਲੱਗਦਾ ਤਾਂ ਹੂੰ ਉਹ ਪਹਿਲਾਂ ਕਿਹੜੇ ਸ਼ਹਿਰ ਸੀ ਉਹ ਪੇਰੇ ਗਾਇਬ ਹੀ ਨਹੀਂ ਬੈਠੇ ਸੀ ਬਿਨ ਹੀ ਪੈ ਗਏ ਸੀ ਫਿਰ ਉੱਤੇ ਕੇਂਦਰੀ ਉੱਠਦੇ ਚ ਰੋਕ ਤੇ ਉਹਨੇ ਰੱਖੇ ਰੁਕੇ ਫਿਰ ਬੇਦਰ ਆਪ ਆਦ ਲੈ ਲਿਆ ਤੁਮ ਹਾਰ ਹੂੰ ਉਹ ਬੇਤ ਇਹ ਤੇ ਵਧੀਆ ਰਿੰਦੇ ਦੀ ਵਧੀਆ ਕੰਮ ਕਰਦੇ ਦੀ ਵਧੀਆ ਪੈਸੇ ਦੀ ਫੇਰ ਦੇ ਸੀ ਉਹ ਬੱਦਗੰਡੀਆਂ ਦੀ ਕੋਈ ਗੱਲ ਹੋਣੀ ਨਹੀਂ ਤੇ ਵਿਆਹ ਕਿਨੇ ਕਰਾਇਆ ਪਹਿਲਾਂ ਛੋਟੇ ਨੇ ਕਰਾਇਆ ਪਿਆ ਛੋਟੇ ਦਾ ਵਿਆਹ ਹੋ ਗਿਆ ਤਾਂ ਉਹਦੇ ਬੱਚੇ ਕਿੰਨੇ ਹੋਏ ਉਹ ਦੇ ਦੋ ਆ ਬੱਚੇ ਕੁੜੀ ਹੈ ਵੱਡੀ ਛੋਟੀ ਵੱਡੇ ਦਾ ਵਿਆਹ ਕਦੋਂ ਹੋਇਆ ਮਾ ਵਿਚ ਹੋਇਆ 5 ਸਾਲ ਪਹਿਲੇ ਉਹ ਵੀ ਇੱਥੇ ਕਰਾਇਆ ਉਹਨੇ ਉੱਥੇ ਕਰਾਇਆ ਨਹੀਂ ਉਹਦਾ ਇੱਥੇ ਹੀ ਮੈਂ ਇਹਨਾਂ ਦਾ ਕੰਸਟਰਕਸ਼ਨ ਦਾ ਕੰਮ ਸੀਗਾ ਨਾ ਘਰ ਬਣਾਉਂਦੇ ਸੀ ਇਹ ਮੁੰਡੇ ਥੋੜੇ ਹਨਾ ਵਧੀਆ ਬਿਜ਼ਨਸ ਚੱਲਦਾ ਸੀ ਗੱਡੀਆਂ ਗੁੱਡੀਆਂ ਸਾਰਾ ਕੁਝ ਸੀ ਸਾਰਾ ਕੁਝ ਸੀ ਸਾਰਾ ਮਨ ਲੋ ਕਿਵੇਂ ਤੁਹਾਨੂੰ ਕੀ ਲੱਗਦਾ ਵੀ ਕਿਵੇਂ ਘਰ ਵਾਲੀਆਂ ਵੀ ਦੱਸਦੀਆਂ ਹੋਣੀ ਉਦੋਂ ਕਿਵੇਂ ਭੰਗ-ਪੁੰਗ ਜ਼ਿਆਦਾ ਪੀਣ ਲੱਗ ਗਏ ਸੀ। ਉਹ ਪੈਸਾ ਤਾਂ ਕੋਸਾ ਨਹੀਂ ਸੀ। ਉਹ ਜਾਣੀ ਹੁਣ 10 ਸਾਲ ਤੱਕ ਇਹਨਾਂ ਦਾ ਸਹੂਲ ਘਰ ਵਿਕਲੇ ਨਹੀਂ ਹੋਗੇ ਦੋ ਆਣ 10 ਸਾਲ ਤੱਕ ਘਰ ਬੀਕਿਆ ਨਹੀਂ ਹੋ ਗਿਆ। 10 ਸਾਲ ਘਰ ਬਿਕਿਆ ਨਹੀਂ ਹੋਗੇ। ਕਿੰਨੇ ਹੋਵੇ 10 ਸਾਲ ਤਾਂ 6-7 ਸਾਲ ਪਿਆ। ਹੈ? ਉਹ ਵੀ 10 ਸਾਲ ਤਾਂ 6-7 ਸਾਲ ਪਿਆ। ਉੱਤੇ ਹੁਣ ਜਿਵੇਂ ਘਰ ਸਾਰੇ ਇਨਸੋਲਵਮੈਂਟ ਤੇ ਕਿਸ਼ਤਾਂ ਤੇ ਆ ਨਾ 20-25-25 ਸਾਲ ਕਿਸ਼ਤਾਂ ਦੇਈ ਜਾਂਦੇ ਆ ਕੰਮ ਕਰੀ ਜਾਣਾ ਜੇ ਕੋਈ ਵਿੱਚੋਂ ਕੰਮ ਰੁੱਕ ਗਿਆ ਤਾਂ ਘਰ ਦੀ ਕਿਸ਼ਤ ਰੋਗੀ। ਮਤਲਬ ਘਰ ਬੈਂਕ ਨੇ ਲੈ ਜਾਗਾ ਹੁਣ ਇਸੇ ਤਰ੍ਹਾਂ ਇਹਨਾਂ ਦੇ ਨਾਲ ਹੋਇਆ ਸਾਰਾ ਕੁਝ ਲੋਨ ਤੇ ਸੀ ਗੱਡੀਆਂ ਵੀ ਘਰ ਵੀ ਜਦੋਂ ਦੋਨੋਂ ਆਪ ਆਪਣੀ ਜ਼ਿੰਦਗੀ ਥੋੜਾ ਟਰੈਕ ਤੋਂ ਉਤਰ ਗਏ ਤੇ ਬਾਕੀ ਸਭ ਕੁਝ ਤਾਂ ਆਪਣੇ ਆਪ ਹੀ ਖਤਮ ਹੋ ਗਿਆ ਹੁਣ ਪਿਛਲੇ 3 ਸਾਲਾਂ ਤੋਂ ਕਰੀਬ ਦੋਨੇ ਭਰਾ ਸੜਕਾਂ ਦੇ ਕਿਨਾਰਿਆਂ ਤੇ ਸੁੰਦੇ ਆ ਸੜਕਾਂ ਤੇ ਹੀ ਰਹਿੰਦੇ ਆ ਕੱਪੜੇ ਲੀੜੇ ਬਹੁਤ ਬੁਰੇ ਹਾਲਾਤ ਹੁੰਦੇ ਆ ਜਿਹੜਾ ਉਹਨਾਂ ਨੇ ਦੱਸਿਆ ਆਂਟੀ ਉਹਨਾਂ ਨੇ ਸਾਨੂੰ ਉਹਨਾਂ ਨੇ ਵੀ ਇਹੀ ਦੱਸਿਆ ਵੀ ਪੁੱਤ ਹਾਲਤ ਬੁਰੀ ਹੁੰਦੀ ਉਹਨਾਂ ਦੀ ਵੀ ਹੁਣ ਤਾਂ ਮਤਲਬ ਗੁੱਸਾ ਵੀ ਬਹੁਤ ਕਰਦੇ ਆ ਗੱਲ ਵੀ ਨਹੀਂ ਕਰਦੇ ਜ਼ਿਆਦਾ ਤੇ ਨੌਣ ਧੌਣ ਦੀ ਵੀ ਸੋਝੀ ਨਹੀਂ ਵੀਰੇ ਕੱਪੜੇ ਦੀ ਵੀ ਸੋਝੀ ਨਹੀਂ ਹੈਗੀ ਮਤਲਬ ਆਪਾਂ ਕੈਨੇਡਾ ਦੇ ਵਿੱਚ ਆਪਣੇ ਬੱਚਿਆਂ ਨੂੰ ਭੇਜਣ ਵਾਸਤੇ ਕਿੰਨੀਆਂ ਦਵਾਵਾਂ ਅਰਦਾਸਾਂ ਕਰਦੇ ਆ ਪਰ ਕਈ ਵਾਰੀ ਜ਼ਿੰਦਗੀ ਐਸੇ ਹਾਲਾਤਾਂ 'ਚ ਖੜਾ ਕਰ ਦਿੰਦੀ ਆ ਸਾਨੂੰ ਅੱਜ ਇਹ ਮਾਤਾ ਜੀ ਸਾਡੇ ਕੋਲੇ ਜਿਹੜੇ ਇੱਕ ਪਿੰਡ ਤੋਂ ਆਏ ਆ ਮਾਤਾ ਜੀ ਤੁਹਾਡਾ ਨਾਮ ਕੀ ਆ ਸੁਖਮਨ ਜੀ ਸੁਖਮੰਦਰ ਕੌਰ ਨੇ ਟੀਚਰ ਨੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀਗੇ ਹੁਣ ਰਿਟਾਇਰ ਹੋਏ ਨੇ ਹੁਣ ਇਹ ਵੀ ਇਕੱਲੇ ਨੇ ਇੱਥੇ ਪਿੱਛੇ ਕਾਰਖਾਨੇ ਨੂੰ ਪੈਂਦਾ ਘਰ-ਬਾਰ ਹੈਗਾ ਪਰ ਕਰੇ ਤਾਂ ਕਰੇ ਕੀ ਤੇ ਮਾ ਫਿਰ ਜਿਹੜਾ ਤੁਹਾਡਾ ਪੀਅਰ ਕਾਰਡ ਸੀ ਜੇ ਹੋਰ ਫਿਰ ਤੁਸੀਂ ਮੁੜ ਕੇ ਗਈ ਨਹੀਂ ਕਦੇ ਤੁਹਾਡਾ ਤਾਂ ਫਿਰ ਉਹ ਖਤਮ ਹੋ ਗਿਆ ਉਹ ਸਾਰਾ ਕੁਝ ਤੁਸੀਂ ਫਿਰ ਆਪਦੇ ਲੈਵਲ ਤੇ ਅਪਲਾਈ ਕਰਕੇ ਦੇਖਿਆ ਦੁਬਾਰਾ ਵਿਜ਼ਟਰ ਵੀਜ਼ੇ ਵਾਸਤੇ ਜਾਂ ਨਹੀਂ ਵੀਰ ਮੈਂ ਮਤਲਬ ਜਾਨਾ ਨਹੀਂ ਸੀ ਜਾਉਂਗੀ ਫਿਰ ਮੈਂ ਫਰਾਈ ਕਰਾਂ ਸਾਰੀ ਤੇ ਜੇ ਹੁਣ ਆਪਾਂ ਤੁਸੀਂ ਸਾਨੂੰ ਉਹ ਪੇਪਰ ਵਰਕ ਲਿਆ ਕੇ ਦਿਓ ਆਪਾਂ ਕਿਸੇ ਨਾਲ ਗੱਲ ਕਰਕੇ ਤੁਹਾਨੂੰ ਇੱਕ ਵਾਰੀ ਪੇਪਰ ਤਾਂ ਲਾਈਏ ਵਿਜ਼ਟਰ ਵੀਜ਼ੇ ਵਾਸਤੇ ਕਿਸੇ ਤੋਂ ਆਪਾਂ ਅਪਲਾਈ ਕਰਾ ਦਿੰਨੇ ਆ ਤੇ ਤੁਸੀਂ ਤੁਹਾਡਾ ਵੀਜ਼ਾ ਲੱਗ ਜੇਵੇ ਕਿਉਂਕਿ ਜੇ ਮੰਨ ਲਓ ਆਪਾਂ ਨੂੰ ਮਿਲ ਵੀ ਜਾਂਦੇ ਆ ਉਹਨਾਂ ਨੂੰ ਇੰਡੀਆ ਲੈ ਕੇ ਆਉਣ ਵਾਸਤੇ ਤੁਹਾਡੀ ਤਾਂ ਸਪੋਰਟ ਚਾਹੀਦੀ ਹੈ ਤੁਹਾਡੇ ਤੋਂ ਬਿਨਾ ਨਹੀਂ ਨਾ ਆਣਗੇ ਉਹ ਉਹਦੇ ਤੇ ਠੀਕ ਹੈ ਪਰ ਮੇਰਾ ਹੁਣ ਪਾਸਪੋਰਟ ਤੇ ਵੀਜ਼ਾ ਰੌਂਡ ਟਾਈਮ ਲੱਗ ਜੂ ਪਾਸਪੋਰਟ ਤੇ ਤੁਹਾਡਾ ਹੈਗਾ ਡੇਟ ਚ ਪਾਸਪੋਰਟ ਤਾਂ ਮੈਂ ਬਣਾਇਆ ਨਾ ਮੈਂ ਨਾ ਮੱਸ ਫਿਰ ਤੇ ਫਰ ਰੌਂਡੋਂ ਤੋਂ ਟਿਕਾਣੀ ਖਤਮ ਹੋ ਜਾਣੀ ਮੇਰਾ ਵੀਜ਼ਾ ਨਾ ਰੌਂ ਨਾ ਰੌਂ ਇੰਨੀ ਛੇਤੀ ਕੁਝ ਨਹੀਂ ਹੁੰਦਾ ਮਾਂ ਇੰਨੀ ਛੇਤੀ ਤੈਨੂੰ ਐਂ ਕਿਹਨੂੰ ਲੱਗ ਰਿਹਾ ਵੀ ਗਾਣੀ ਖਤਮ ਹੋ ਜਾਣੀ ਉਹਨਾਂ ਕੋਲੇ ਹਲਾਤ ਕਿਰਾ ਉਹ ਜੋ ਕੀ ਨੇ ਦੱਸਿਆ ਤੁਨੋਹੀ ਤਾਂ ਮੈਂ ਪੁੱਛਣਾ ਚਾਹੁੰਨਾ ਫਿਰ ਦੱਸੋ ਦੱਸੋ ਨਸੀਬ ਮਾਣਾ ਜਿਆ ਮਾਂ ਨੂੰ ਮੇਰੇ ਆਪੇ ਜਾਜ ਮੈਂ ਸੁਣਦਾ ਐਸਟੇਮ ਮਾਤਾ ਦੀ ਹਾਲਾਤ ਮਾਤਾ ਦੀ ਕੰਡੀਸ਼ਨ ਇਸ ਤਰ੍ਹਾਂ ਦੀ ਹੈ ਮਾਂ ਕਹਿੰਦੀ ਵੀ ਮੇਰਾ ਦਿਲ ਹੀ ਜਾਣਦਾ ਵੀ ਉਹਨਾਂ ਨੇ ਖਤਮ ਹੋ ਜਾਣਾਂ ਚਾਹੁੰਦਾ ਮੈਨੂੰ ਕੋਸ ਸਮਾਂ ਥੋੜਾ ਹੀ ਆ ਤੇ ਬੇਨਤੀ ਆ ਜਰੂਰ ਇਸ ਪਾਸੇ ਜੇ ਕੋਈ ਭੈਣ ਭਰਾ ਮਦਦ ਕਰ ਸਕਦੇ ਆ ਸਿਰਫ ਆਪਾਂ ਨੂੰ ਉਹਨਾਂ ਬਾਰੇ ਵੈਰੀਫਾਈ ਕਰਕੇ ਕੋਈ ਦਾਸ ਦੇਵੇ ਪਤਾ ਕਰਕੇ ਦੱਸ ਦੇਵੇ ਕਿੱਥੇ ਰਹਿੰਦੇ ਆ ਵੀਰ ਹੁਣੀ ਉਹ ਇਸ ਟਾਈਮ ਗੁਰਦੁਆਰਾ ਸਾਹਿਬ ਆਉਂਦੇ ਨੇ ਦਸ਼ਮੇਸ਼ ਕਲਚਰ ਕੈਲਗਰੀ ਤੇ ਉੱਥੇ ਆਸ-ਪਾਸ ਜਿਹੜੇ ਕੋਈ ਭੈਣ ਭਰਾ ਰਹਿੰਦੇ ਨੇ ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਥੋੜਾ ਜਿਹਾ ਟਰੈਕ ਕਰਕੇ ਜੇ ਜਾਣਦੇ ਹੋ ਇਹਨਾਂ ਵੀਰਾਂ ਦੀ ਅਸੀਂ ਫੋਟੋਆਂ ਵੀ ਲਾਈਆਂ ਉੱਪਰ ਜਿਹੜੀਆਂ ਤਸਵੀਰਾਂ ਸਾਡੇ ਕੋਲੇ ਉਪਲਬਧ ਸੀਗੀਆਂ ਪ੍ਰਾਣੀਆਂ ਤਸਵੀਰਾਂ ਮਾਤਾ ਜੀ ਕੋਲੇ ਸੀਗੀਆਂ ਉਹ ਫੋਟੋਆਂ ਵੀ ਅਸੀਂ ਲਾਈਆਂ ਵਾ ਤੇ ਜੇ ਕੋਈ ਤੁਸੀਂ ਪਹਿਚਾਣਦੇ ਹੋ ਤਾਂ ਜਰੂਰ ਸਾਡੇ ਨਾਲ ਸੰਪਰਕ ਕਰਿਓ ਸਾਡੇ ਨੰਬਰ ਹੇਠਾਂ ਦਿੱਤੇ ਹੋਏ ਆ ਤਾਂ ਜੋ ਆਪਾਂ ਇਹ ਵੀਰ ਹੋਣਾਂ ਦੀ ਮਦਦ ਕਰ ਸਕੀਏ ਵੀਰ ਦਾ ਨਾਮ ਇੱਕਦਾ ਹੈਗਾ ਨਰਜ ਸਿੰਘ ਰਾਜਦੀਪ ਰਾਜਦੀਪ ਸਿੰਘ ਤੇ ਇੱਕ ਰਾਜਦੀਪ ਸਿੰਘ ਤੇ ਹਰਦੀਪ ਸਿੰਘ ਮੈਂ ਗੋਤ ਕੀ ਆ ਗਿੱਲ ਕਿਉਂਕਿ ਉੱਥੇ ਤਾਂ ਗਿੱਲ ਗੋਤ ਪਹਿਲਾਂ ਲੈਂਦੇ ਆ ਨਾ ਰਾਜਦੀਪ ਸਿੰਘ ਗਿੱਲ ਤੇ ਇੱਕ ਦੰਨਾ ਹੈਗਾ ਹਰਦੀਪ ਸਿੰਘ ਗਿੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ